ਪੰਜ ਕਕਾਰ ਬਖਸ਼ੇ, ਕੰਘਾ, ਕੜਾ, ਕਿਰਪਾਨ, ਕਛਹਿਰਾ ਤੇ ਕੇਸ। ਇਹ ਪੰਜੋਂ ਕਕਾਰ ਬਖਸ਼ ਕੇ ਸਾਹਿਬ ਜੀ ਨੇ ਇੱਕ ਵੱਖਰੀ ਕੌਮ ਤਿਆਰ ਕੀਤੀ, ਇੱਕ ਵੱਖਰੀ ਸਿੱਖ ਕੌਮ ਦੀ ਹੋਂਦ ਤਿਆਰ ਕਰ ਦਿੱਤੀ, ਇੱਕ ਅਲੱਗ ਪਹਿਚਾਣ ਤਿਆਰ ਕਰ ਦਿੱਤੀ, ਦੁਨੀਆ ਦੇ ਉੱਤੇ ਇੱਕ ਅਲੱਗ ਪਹਿਰਾਵਾ ਦੇ ਦਿੱਤਾ, ਪਤਾ ਲੱਗ ਸਕੇ ਕਿ ਇਹ ਇੱਕ ਵੱਖਰੀ ਕੌਮ ਹੈ। ਜਿਸ ਤਰ੍ਹਾਂ ਕਿ ਹਰ ਇੱਕ ਦੇਸ਼ ਦਾ ਆਪੋ ਆਪਣੀ ਨਿਸ਼ਾਨੀ ਹੈ, ਆਪੋ ਆਪਣੇ ਝੰਡੇ ਹਨ, ਜਿਵੇਂ ਕਿ ਕੈਨੇਡਾ ਦਾ, ਅਮਰੀਕਾ ਦਾ, ਭਾਰਤ ਦਾ, ਪਾਕਿਸਤਾਨ ਦਾ, ਇਹਨਾਂ ਦੇਸ਼ਾਂ ਦੇ ਅਲੱਗ-ਅਲੱਗ ਝੰਡੇ ਹਨ। ਇਸੇ ਤਰ੍ਹਾਂ ਹੀ ਸਿੱਖ ਕੌਮ ਦੇ ਕੋਲ ਉਹਨਾਂ ਦੀ ਇੱਕ ਅਲੱਗ ਪਹਿਚਾਣ ਹੈ। ਜਿਹੜੇ ਪੰਜ ਕਕਾਰ ਬਖਸ਼ੇ ਹਨ, ਸਿਰ ਦੇ ਉੱਤੇ ਅਸੀਂ ਦਸਤਾਰ ਬੰਨ੍ਹਦੇ ਹਾਂ, ਇਹ ਇੱਕ ਅਲੱਗ ਪਹਿਚਾਣ ਹੈ ਸਾਡੀ। ਮੈਂ ਇੱਥੇ ਬੇਨਤੀ ਕਰ ਦਵਾਂ ਤਾਂ ਕਿ ਥੋੜ੍ਹਾ ਜਿਹਾ ਸਾਨੂੰ ਮਾਣ ਮਹਿਸੂਸ ਹੋਵੇ ਕਿ ਅਸੀਂ ਜਿਹੜੇ ਦਸਤਾਰ ਬੰਨ੍ਹਦੇ ਹਾਂ ਸਿਰ ਦੇ ਉੱਤੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਸਕੇ ਦਸਤਾਰ ਦੀ ਕੀ ਅਹਿਮੀਅਤ ਹੈ। ਸਿੱਖ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਜਿਹੜੇ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਪੂਰੇ ਪੰਜਾਹ ਸਾਲ ਜਿਹੜੇ ਕਿ ਰਾਜ ਭਾਗ ਨੂੰ ਸੰਭਾਲਿਆ, ਰਾਜ ਭਾਗ ਨੂੰ ਹੰਢਾਇਆ, ਤੇ ਉਹ ਇਹ ਗੱਲ ਕਹਿੰਦੇ ਸਨ ਕਿ ਦੇਖੋ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ ਪੈਸੇ ਦੀ, ਹੀਰੇ ਜਵਾਹਰਾਤ ਮੋਤੀ ਆਦਿਕ ਦੀ ਕੋਈ ਕਮੀ ਨਹੀਂ ਸੀ, ਪਰ ਸਿਰ ਦੇ ਉੱਤੇ ਹਮੇਸ਼ਾ ਹੀ ਉਹ ਦਸਤਾਰ ਸਜਾਉਂਦੇ ਸਨ। ਬਾਕੀ ਤੁਸੀਂ ਜਿੰਨੇ ਰਾਜੇ ਵੇਖੋਗੇ ਤਕਰੀਬਨ ਉਹ ਮੁਕਟ ਪਹਿਨਦੇ ਹੁੰਦੇ ਸੀ, ਪਰ ਇੱਕ ਮਹਾਰਾਜਾ ਰਣਜੀਤ ਸਿੰਘ ਇਦਾਂ ਦੇ ਸਨ ਜਿਨ੍ਹਾਂ ਨੇ ਸਿਰ ਦੇ ਉੱਤੇ ਦਸਤਾਰ ਸਜਾਈ। ਤੇ ਉਹ ਕਹਿੰਦੇ ਕਿ ਮੇਰਾ ਸੀਨਾ ਚੌੜਾ ਹੋ ਜਾਂਦਾ ਆ ਜਦੋਂ ਮੈਂ ਮਹਾਰਾਜ ਦੇ ਬਖਸ਼ੀ ਹੋਈ ਦਸਤਾਰ ਨੂੰ ਸਜਾਉਣਾ। ਇਹ ਸਰਦਾਰੀ ਹੈ ਤੇ ਇਹਨੂੰ ਮੈਂ ਸਜਾ ਕੇ ਮੈਨੂੰ ਮਾਣ ਮਹਿਸੂਸ ਹੁੰਦਾ ਹੈ, ਮੈਨੂੰ ਨਿੱਘ ਮਹਿਸੂਸ ਹੁੰਦਾ ਹੈ, ਗੁਰੂ ਦਾ ਪਿਆਰ ਮਹਿਸੂਸ ਹੁੰਦਾ ਹੈ ਇਹ ਦਸਤਾਰ ਨੂੰ ਸਜਾ ਕੇ। ਤੇ ਸਤਿਗੁਰੂ ਨੇ ਕੱਲੇ ਕੱਲੇ ਨੂੰ ਦਸਤਾਰ ਪਹਿਨਾ ਦਿੱਤੀ ਸਾਹਿਬ ਨੇ, ਤੇ ਨਾਲ ਪੰਜ ਕਕਾਰ ਬਖਸ਼ੇ ਸਤਿਗੁਰਾਂ ਨੇ। ਸਭ ਤੋਂ ਪਹਿਲਾਂ ਸਾਹਿਬ ਕਹਿੰਦੇ ਕਿ ਜਿਹੜਾ ਕੰਘਾ ਬਖਸ਼ਿਆ ਹੋਇਆ ਹੈ, ਇਹਦੀ ਇਹ ਇੱਕ ਨਿਸ਼ਾਨੀ ਹੈ ਕਿ ਮੇਰਾ ਸਿੱਖ ਢਿੱਲੜ ਨਹੀਂ ਹੈ। ਦੋਨੋਂ ਵਕਤ ਦੋਨੋਂ ਟਾਈਮ ਸਿਰ ਦੇ ਵਿੱਚ ਕੰਘਾ ਕਰੇਗਾ, ਇਹ ਆਲਸੀ ਨਹੀਂ ਹੈ, ਸਰੀਰ ਦੀ ਸੰਭਾਲ ਕਰੇਗਾ। ਤੇ ਜਿਹੜੇ ਮੇਰੇ ਵੀਰ ਕੇਸ ਨਹੀਂ ਰੱਖਦੇ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਦੋਂ ਗਰਮੀਆਂ ਦੇ ਦਿਨਾਂ ਵਿੱਚ ਬਾਹਰ ਨਿਕਲਦੇ ਨੇ ਤੇ ਸੂਰਜ ਦੀਆਂ ਜਿਹੜੀਆਂ ਕਿਰਨਾਂ ਹਨ ਉਹ ਸਿਰ ਦੇ ਵਿੱਚ ਪੈਂਦੀਆਂ ਹਨ, ਤੇ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਕਿ ਕੁਝ ਹਾਨੀਕਾਰਕ ਕਿਰਨਾਂ ਸਾਡੇ ਸਿਰ ਦੇ ਉੱਤੇ ਜਦੋਂ ਪੈ ਜਾਂਦੀਆਂ ਹਨ ਤੇ ਸਾਡੇ ਸਰੀਰ ਨੂੰ, ਸਾਡੇ ਸਿਰ ਨੂੰ ਨੁਕਸਾਨ ਵੀ ਪਹੁੰਚਦਾ ਹੈ, ਪਰ ਕੇਸ ਰੱਖੇ ਹੋਣ ਦੇ ਕਾਰਨ ਸਿਰ ਦੇ ਉੱਤੇ ਜਿਹੜੇ ਹਾਨੀਕਾਰਕ ਕਿਰਨਾਂ ਹਨ ਉਹ ਕੇਸਾਂ ਦੇ ਨਾਲ ਸਾਡਾ ਬਚਾਅ ਹੋ ਜਾਂਦਾ ਹੈ।
ਸਤਿਗੁਰੂ ਨੇ ਕਿਰਪਾਨ ਬਖਸ਼ੀ, ਇੱਕ ਢਾਲ ਬਖਸ਼ ਦਿੱਤੀ, ਭਾਵ ਕਿ ਸਾਡੇ ਕੋਲ ਇੱਕ ਸੁਰੱਖਿਆ ਕਰਨ ਦੇ ਵਾਸਤੇ ਇੱਕ ਹਥਿਆਰ ਬਖਸ਼ ਦਿੱਤਾ ਸਾਨੂੰ। ਤੇ ਮੈਦਾਨੇ ਜੰਗ ਦੇ ਵਿੱਚ ਸਤਿਗੁਰਾਂ ਨੇ ਆਪ ਵੀ ਕਿਰਪਾਨ ਦੇ ਨਾਲ ਜੰਗ ਲੜੇ ਅਤੇ ਆਪਣੇ ਸਿੱਖਾਂ ਨੂੰ ਵੀ ਸ਼ਸਤਰਧਾਰੀ ਹੋਣ ਲਈ ਪ੍ਰੇਰਿਤ ਕੀਤਾ। ਤੇ ਸਿੱਖ ਇਤਿਹਾਸ ਦੇ ਵਿੱਚ ਅਨੇਕਾਂ ਇਹੋ ਜਿਹੀਆਂ ਘਟਨਾਵਾਂ ਹਨ ਕਿ ਭਾਰਤ ਦੀ ਇੱਜ਼ਤ ਨੂੰ ਬਚਾਉਣ ਦੇ ਲਈ ਅਨੇਕਾਂ ਸੂਰਬੀਰ ਯੋਧਿਆਂ ਨੇ ਕਿਰਪਾਨ ਅੱਗੇ ਰੱਖ ਕੇ, ਸ਼ਸਤਰ ਸਾਹਮਣੇ ਲਿਆ ਕੇ ਇਸ ਦੇਸ਼ ਦੀਆਂ ਬਹੂਆਂ ਬੇਟੀਆਂ ਨੂੰ ਬਚਾਇਆ। ਅਨੇਕਾਂ ਇਹੋ ਜਿਹੀਆਂ ਘਟਨਾਵਾਂ ਮਿਲ ਜਾਂਦੀਆਂ ਹਨ ਕਿ ਇਸ ਦੇਸ਼ ਦੀ ਸੁਰੱਖਿਆ ਦੇ ਵਾਸਤੇ ਕਿਰਪਾਨ ਨੂੰ ਸਾਹਮਣੇ ਰੱਖ ਕੇ, ਭਾਵ ਕਿ ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਦੇ ਨਾਲ ਲੋਹਾ ਲੈ ਕੇ ਇਸ ਦੇਸ਼ ਦੀ ਇੱਜ਼ਤ ਨੂੰ ਨਿਲਾਮ ਹੋਣ ਤੋਂ ਬਚਾਇਆ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਕਿ ਕਿਰਪਾਨ ਦੇ ਨਾਲ ਕਿਸੇ ਦੇ ਉੱਤੇ ਧੱਕਾ ਨਹੀਂ ਕਰਨਾ, ਕਿਸੇ ਦੇ ਉੱਤੇ ਜ਼ੁਲਮ ਹੋ ਰਿਹਾ, ਕਿਸੇ ਦੇ ਨਾਲ ਕੁਝ ਵਧੀਕੀਆਂ ਹੋ ਰਹੀਆਂ ਨੇ, ਉੱਥੇ ਗੁਰੂ ਦਾ ਸਿੱਖ ਪਹੁੰਚ ਕੇ ਜ਼ੁਲਮ ਦਾ ਸਾਹਮਣਾ ਕਰਕੇ ਮਜਲੂਮ ਦੀ ਰੱਖਿਆ ਕਰੇਗਾ। ਕਸ਼ਹਿਰਾ ਬਖਸ਼ਿਆ ਕਿ ਸਿੱਖ ਦਾ ਜਿਹੜਾ ਆਚਰਣ ਹੈ ਉਹ ਉੱਚਾ ਸੁੱਚਾ ਰਵੇ, ਉਹ ਭੈੜੇ ਕਰਮ ਕਰਨ ਤੋਂ ਪਹਿਲਾਂ ਇਹ ਯਾਦ ਰੱਖੇਗਾ ਕਿ ਗੁਰੂ ਨੇ ਮੈਨੂੰ ਇੱਜ਼ਤ ਮਾਣ ਵਾਲੀ ਜ਼ਿੰਦਗੀ ਜਿਉਣ ਲਈ ਕਿਹਾ ਹੈ, ਨਾ ਕਿ ਭੈੜੇ ਕਰਮ ਕਰਨ ਦੇ ਲਈ। ਸਤਿਗੁਰਾਂ ਨੇ ਕੜਾ ਬਖਸ਼ ਦਿੱਤਾ ਸਾਨੂੰ, ਤੇ ਕੜਾ ਬਖਸ਼ਿਆ ਇਸੇ ਕਰਕੇ ਕਿ ਤੂੰ ਭੈੜਾ ਕਰਮ ਕਰੇ, ਤੈਨੂੰ ਪਹਿਲਾਂ ਪਤਾ ਲੱਗ ਜਾਵੇ ਕਿ ਤੇਰੇ ਗੁਰੂ ਨੇ ਤੇਰਾ ਗੁੱਟ ਫੜ ਕੇ ਰੱਖਿਆ ਹੋਇਆ ਹੈ, ਕਿ ਤੂੰ ਇਹ ਘਟੀਆ ਕੰਮ ਨਹੀਂ ਕਰਨੇ ਜਿਹਦੇ ਨਾਲ ਤੇਰਾ ਵੀ ਸਿਰ ਝੁਕ ਜਾਵੇ ਤੇ ਤੇਰੇ ਗੁਰੂ ਨੂੰ ਵੀ ਕੋਈ ਉਲਾਮਾ ਦੇਵੇਗਾ। ਜੇ ਤੂੰ ਕਰਤੂਤ ਭੈੜੀ ਕਰੇਗਾ, ਬੱਚਾ ਕਰਤੂਤ ਭੈੜੀ ਕਰੇ ਨਾ, ਤੇ ਉਲਾਮਾ ਕਿਹਨੂੰ ਜਾਂਦਾ ਹੈ? ਮਾਂ ਬਾਪ ਨੂੰ। ਤੇ ਪਿਤਾ ਕੌਣ ਹੈ? ਗੁਰੂ ਗੋਬਿੰਦ ਸਿੰਘ। ਖਾਲਸੇ ਦਾ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ। ਜੇ ਸਿੱਖ ਕੋਈ ਇਦਾਂ ਦੀ ਭੈੜੀ ਮਾੜੀ ਘਟਨਾ ਕਰੇਗਾ ਤੇ ਉਲਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾਣਾ। ਇਸੇ ਕਰਕੇ ਪੰਜ ਕਕਾਰ ਜਿਹੜੇ ਸਨ, ਕੰਘਾ, ਕਿਰਪਾਨ, ਕੜਾ, ਕਸ਼ਹਿਰਾ, ਕੇਸ ਬਖਸ਼ੀ, ਉਹ ਇਸੇ ਕਰਕੇ ਹੀ ਬਖਸ਼ੇ ਸਨ ਕਿ ਜਿਹੜਾ ਸਿੱਖ ਹੈ ਉਹ ਇਹਨਾਂ ਦਾ ਧਾਰਨੀ ਹੋਵੇਗਾ ਅਤੇ ਇਹਨਾਂ ਦੇ ਦਿੱਤੇ ਹੋਏ ਜਿਹੜੇ ਪਰਿਭਾਸ਼ਾ ਹੈ, ਜੋ ਮਰਿਆਦਾ ਹੈ, ਉਹਨੂੰ ਕਾਇਮ ਰੱਖੇਗਾ। ਉਹ ਗੁਰੂ ਦੀ ਖੁਸ਼ੀਆਂ ਦੇ ਪਾਤਰ ਹਨ, ਧੰਨਵਾਦੀ ਹਨ ਉਹ ਲੋਕ ਜਿਹੜੇ ਇਹਨਾਂ ਪੰਜਾਂ ਚੀਜ਼ਾਂ ਦੀ ਸੰਭਾਲ ਕਰਦੇ ਹਨ, ਗੁਰੂ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੇ ਹਨ ਤੇ ਗੁਰੂ ਨੂੰ ਸਮਰਪਿਤ ਹੋ ਕੇ ਸਤਿਗੁਰੂ ਦੇ ਬਚਨਾਂ ਦੇ ਉੱਤੇ ਚੱਲਦੇ ਹਨ। ਤੇ ਜਿਨ੍ਹਾਂ ਨੇ ਜਿਹੜੇ ਚੱਲੇ ਹਨ, ਅੱਜ ਵੀ ਉਹਨਾਂ ਦਾ ਨਾਮ ਅਸੀਂ ਇੱਜ਼ਤ ਦੇ ਨਾਲ, ਮਾਣ ਦੇ ਨਾਲ ਲੈਂਦੇ ਹਾਂ। ਅੱਜ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਯਾਦਗਾਰਾਂ ਮਨਾ ਰਹੇ ਹਾਂ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਛਕੀ, ਪੰਜ ਕਕਾਰਾਂ ਦੇ ਧਾਰਨੀ ਹੋਏ, ਤੇ ਉਹਨਾਂ ਦੀਆਂ ਯਾਦਾਂ ਅੱਜ ਵੀ ਅਸੀਂ ਆਪਣੇ ਦਿਲ ਦੇ ਵਿੱਚ ਰੱਖਦੇ ਹਾਂ। ਸਿੱਖ ਇਤਿਹਾਸ ਉਹਨਾਂ ਦੇ ਉੱਤੇ ਮਾਣ ਕਰਦਾ।